ਔਰ ਇੱਥੇ ਠੇਕੇ ਆ ਮਹੱਲਿਆਂ ਦੇ ਵਿੱਚ ਠੇਕੇ ਨਹੀਂ ਖੁੱਲਦੇ ਆ ਰੋਡ ਹੁੰਦਾ ਮੇਨ ਰੋਡ ਹੋਵੇ ਕੋਈ ਚੱਲਦਾ ਰੋਡ ਹੋਵੇ ਉੱਥੇ ਠਿੱਕਾ ਖੁੱਲਦਾ ਇਹ ਮਹੱਲੇ ਦੇ ਵਿੱਚ ਜਿਹੜਾ ਠੇਕਾ ਖੁੱਲਿਆ ਗਲਤ ਗੱਲ ਦੂਜੀ ਗੱਲ ਆ ਜਿਹੜੀ ਬਿਲਡਿੰਗਾਂ ਦੇ ਕੋਲ ਮੈਨੂੰ ਸੀ ਐ ਇਸ ਬਿਲਡਿੰਗ ਦੀ ਬਿਜਲੀ ਦਾ ਕਨੈਕਸ਼ਨ ਵੀ ਲੀਗਲ ਨਹੀਂ ਹੈ ਇੱਥੇ ਕੁੰਡੀ ਵੀ ਨਹੀਂ ਹੋਈ ਐ ਮੀਟਰ ਨਹੀਂ ਲੱਗਾ ਹੋਇਆ ਉਸ ਤੋਂ ਬਾਅਦ ਸਾਰੇ ਕੰਮ ਗਲਤ ਕਰਕੇ ਠੇਕਾ ਹੋ ਰਿਹਾ ਆ ਠੇਕਾ ਹੋ ਗਿਆ ਹੁਣੇ ਘੰਟਾ ਪਹਿਲੇ ਅੱਛਾ ਜੀ ਔਰ ਠੇਕੀ ਦੀ ਦੀਵਾਰ ਦੇ ਨਾਲ ਪਿੱਛੇ ਦਰਗਾਹ ਹੈਗੀ ਆ 60 ਮੀਟਰ ਤੇ ਗੁਰਦੁਆਰਾ ਹੈ 70 ਮੀਟਰ ਤੇ ਮੰਦਿਰ ਹੈ ਤਿੰਨ ਸਕੂਲ ਇੱਕ ਪਾਸੇ ਹੈ ਤਿੰਨ ਸਕੂਲ ਇੱਕ ਪਾਸੇ ਔਰ ਪੂਰੀ ਤਰ੍ਹਾਂ ਨਾਲ ਵਿਆਸੀ ਖਲੋਣ ਕੱਲ ਦਾ ਜੀ ਬਈ 2 ਨੰਬਰ ਦੇ ਵਿੱਚ 6 ਮੰਦਿਰ 3 ਨੰਬਰ ਦੇ ਵਿੱਚ ਮਾਤਾ ਦਾ ਮੰਦਿਰ 4 ਨੰਬਰਾਂ ਉੱਪਰ ਤੇ ਪੀਰਾਂ ਦੀ ਜਗ੍ਹਾ ਪੀਰਾਂ ਦੀ ਜਗ੍ਹਾ ਦੇ ਉੱਪਰ ਤੇ ਠੇਕਾ ਖੁੱਲ ਗਿਆ ਜੀ ਕੋਲ ਪੀਰਾਂ ਦੀ ਜਗ੍ਹਾ ਉਹ ਮਾਤਾ ਦਾ ਮੰਦਿਰ ਕੋਲ 6 ਮੰਦਿਰ ਉਹ ਬੁਰਦਰਾਸਾ ਬੱਚਿਆਂ ਦਾ ਸਕੂਲ ਧਿਆਨ ਦਾ ਰਸਾ ਹੈ ਇਹ ਇਹ ਜਾਇਲ ਮਾਇ ਜਾਇਲ ਕੀਤਾ ਜਾਣਾ ਛਾੜਨ ਨਜਾਇਜ਼ ਹੋ ਰਹੀਆ ਅਸੀਂ ਇਹ ਠੇਕੇ ਨੂੰ ਨਹੀਂ ਚਾਹੁੰਦੇ ਤੇ ਸਾਰਾ ਮੱਲਾ ਖੜਾ ਸਾਡੇ ਨਾਲ ਅਜਾ ਵਿਕਰਮ ਜੀ ਇਹ ਨਾ ਜਿਹੜਾ ਠੇਕਾ ਖੋਲਿਆ ਗਿਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਤੁਹਾਡੇ ਕੋਲ ਕੋਈ ਸਰਕਾਰ ਦੀ ਮਨਜ਼ੂਰੀ ਹੈ ਆ ਜੀ ਆਪਣਾ ਮੇਰਾ ਨਾਮ ਹੈ ਬਲਦੀਨ ਕੁਮਾਰ ਅਜਾ ਜਿਹੜੇ ਮਸਲਾ ਹੋਇਆ ਜੀ ਕੀ ਹੋ ਰਿਹਾ ਹੁਣ ਗੱਲ ਦਾ ਜੀ ਬਈ 2 ਨੰਬਰ ਦੇ ਵਿੱਚ ਛੇ ਮੰਦਰ 10 ਨੰਬਰ ਦੇ ਮਾਤਾ ਦਾ ਮੰਦਿਰ ਚਾਰ ਨੰਬਰਾਂ ਨੁਕਰ ਤੇ ਪੀਰਾਂ ਦੀ ਜਗ੍ਹਾ ਪੀਰਾਂ ਦੀ ਜਗ੍ਹਾ ਤੇ ਨੁਕਰ ਤੇ ਠੇਕਾ ਖੁੱਲ ਗਿਆ ਜੀ ਜਦੋਂ ਕਿ ਇਹ ਬੰਦੇ ਦਾ ਜਿਹੜਾ ਤਾਮਾ ਕਰਿਆਨੇ ਦੀ ਦੁਕਾਨ ਸੀ ਸਾਨੂੰ ਕੋਈ ਦੁੱਖ ਨਹੀਂ ਸੀ ਅੱਜ ਇਹ ਠੇਕਾ ਲਾ ਕੇ ਖੋਦਾ ਜਦੋਂ ਕਿ ਗੋਦਰਾ ਸਾਹਿਬ ਨੂੰ ਜਾਣ ਦਾ ਰਸਤਾ ਇਹ ਆ ਪੀਰਾਂ ਦੀ ਜਗ੍ਹਾ ਜਾਣ ਦਾ ਰਸਤਾ ਹੈ ਮੰਦਰ ਜਾਣ ਦਾ ਰਸਤਾ ਹੈ ਇਹ ਆ ਤੇ ਅਸੀਂ ਇਸ ਚੀਜ਼ ਨੂੰ ਚਾਹੁੰਦੇ ਨਹੀਂ ਹਾਂ ਠੇਕਾ ਸਾਨੂੰ ਨਹੀਂ ਇੱਥੇ ਚਾਹੀਦਾ ਮਹੱਲੇ ਦਾ ਮਹੱਲੇ ਦਾ ਸਾਰਾ ਸਜੂਆ ਇਹ ਗੱਲ ਤਾਂ ਖੰਮ ਕੀਤਾ ਹੈ ਸਮੁੰਨੇ ਨੇ ਹਰਿੰਦਰ ਸਿੰਘ ਹੋਲ ਲਿਆ ਉਹ ਦੁਕਾਨਾਂ ਦੇ ਵਿੱਚੋਂ ਹਿੱਸੇਦਾਰੀ ਲੈ ਜਾਂ ਕਿਰਾਇਆ ਲੈ ਕੇ ਸਾਨੂੰ ਨਹੀਂ ਇਹਦੇ ਬਾਰੇ ਪੁੱਛ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਅੱਗੇ ਵੀ ਅਸੀਂ ਵਿਭਾਗ ਦੇ ਉਹ ਆਪਣੇ ਮੰਤਰੀ ਦੇ ਭਾਗਾਂ ਜਿਉਂਾ ਕਰੀ ਬੇਨਤੀ ਕਰਦੇ ਕਿ ਸਾਨੂੰ ਠੇਕਾ ਨਹੀਂ ਚਾਹੀਦਾ ਕਿ ਠੇਕਾ ਫੰਡ ਕੀਤਾ ਜਾਵੇ ਇੱਕ ਸਰਕਾਰ ਨੂੰ ਹੁਣ ਗਲੀ ਮੁਲਿਆਂ ਦੇ ਵਿੱਚ ਬڑے ਠੇਕੇ ਖੋਲੇ ਜਾ ਰਹੇ ਹੈ ਜੀ ਇੱਕ ਪਾਸੇ ਸਰਕਾਰ ਕਹਿੰਦੀ ਇਹ ਜੀ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਦੂਜੇ ਪਾਸੇ ਸਰਕਾਰ ਵੱਲੋਂ ਗਲੀ ਗਲੀ 'ਚ ਠੇਕੇ ਖੋਲੇ ਜਾ ਰਹੇ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਗੱਲ ਤਾਂ ਜੀ ਇਹ ਕਿ ਅਸੀਂ ਸਾਰੇ ਤਰ੍ਹਾਂ ਅਸੀਂ ਹਰ ਜਿੰਦ ਨਾਲ ਅਸੀਂ ਆਪਣੇ ਜੋ ਪ੍ਰਸ਼ਾਸਨਾ ਸੇ ਸਾਰਾ ਨਸਹਿਮਤਾ ਪਰ ਜਿਹੜੀ ਗੱਲ ਚੀਜ਼ ਆ ਕੋਲ ਪੀਰਾਂ ਦੀ ਜਗਾ ਉਹ ਮਾਤਾ ਦਾ ਮੰਦਿਰ ਕੋਲ ਛੇ ਮੰਦਿਰ ਕੋਲ ਗੁਰਦੁਆਰਾ ਸਾਹਿਬ ਬੱਚਾ ਦੇ ਸਕੂਲ ਜਾਣ ਦਾ ਰਸਤਾ ਹੈ ਕਿ ਇਹ ਜਾਇਜ਼ ਮਾਇ ਜਾਇਜ਼ ਕਿਤਾ ਜਾਣਾ ਛੜ ਨਾ ਨਜਾਇਜ਼ ਹੋ ਰਿਹਾ ਅਸੀਂ ਇਹ ਠੇਕੇ ਨਹੀਂ ਚਾਹੁੰਦੇ ਤੇ ਸਾਰਾ ਮੁੱਲਾ ਖੜਾ ਸਾਡੇ ਨਾਲ ਸਰਕਾਰ ਇਹੀ ਕਹਿੰਦੀ ਕਿ ਘਰ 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 ਦਾਰੂ ਦੇਵਾਂਗੇ ਆ ਹੁਣ ਘਰ ਘਰ ਦਾਰੂ ਦੇਣੀ ਆ ਇਹ ਇਹ ਤਾਂ ਕਰਕੇ ਇੱਥੇ ਠੇਕਾ ਖੜਾਤਾ ਗੋਲਦੀ ਸਾਹਿਬ ਨੇ ਅਮੀਨ ਦੀ ਗੱਲ ਐਨਾਂ ਕੋਲੇ ਪਹਿਲਾ ਮੀਟਰ ਦੇਖੋ ਮੀਟਰ ਹੈਗਾ ਮੀਟਰ ਵੀ ਆ ਜਿੱਦਾਂ ਮੀਟਰ ਹੈਣੀ ਪ੍ਰਾਪਰਟੀ ਦੇ ਉੱਤੇ ਉਦੋਂ ਦੇ ਠੇਕਾ ਖਲਵਾ ਤੇ ਠੇਕਾ ਦਿਵਾਤਾ ਇਹ ਲੱਗੀ ਆ ਕੁੰਡੀ ਲੱਗੀ ਹੋਈ ਆ ਆ ਨਾਲ ਪੀਰ ਬਾਬੇ ਦੀ ਜਗ੍ਹਾ ਹਰ ਵੀਰਵਾਰ ਨੂੰ ਵੀਰ ਐਸੇ ਰਛ ਪਿਆ ਰਿੰਦਾ ਆ 100 ਮੀਟਰ ਦੇ ਉੱਤੇ ਮੰਦਰਾ ਨਾਲ ਇੱਥੇ ਸਕੂਲ ਦੀਆਂ ਬੱਸਾਂ ਲੰਘਦੀਆਂ ਬੱਚੇ ਲੱਗਦੇ ਸਵੇਰੇ 7 ਵਜੇ ਇੱਥੇ ਪੀਰ ਆਥੇ ਤੇ ਦਾਰੂ ਵੀ ਘਟੇ ਲੱਗਿਆ ਰਿਆ ਨਗਰਾਂ ਜੋਣਾ ਮਰਜੀ ਕੋਲ ਸੜਲੇ ਹੋਣ ਲੈ ਗਈ ਆ ਬੱਚੇ ਕੁੜੀਆਂ ਜਵਾਨਾਂ ਨੂੰ ਇਹਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਕੋਈ ਚਤੁਰਾਈ ਇਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਉਹਨਾਂ ਨੇ ਵੀ ਲੰਘਣਾ ਹੈ ਇੱਧਰੋਂ ਅਨੁਵਿਧੀ ਕੀ ਕਹਿਣਾ ਤੁਹਾਡਾ ਸਾਡਾ ਇਹ ਕਹਿਣਾ ਜੀ ਜਿਹੜਾ ਇਹ ਕੰਮ ਹੋਇਆ ਨਾ ਬਿਲਕੁਲ ਗਲਤ ਹੋਇਆ ਸਭ ਤੋਂ ਪਹਿਲਾਂ ਜਿਹੜਾ ਇਸ ਬੰਦੇ ਨੇ ਕੰਮ ਕੀਤਾ ਉਹਦੇ ਆਪਣੇ ਘਰ ਵਿੱਚ ਹੀ ਜਵਾਨ ਹੈਗੀ ਆ ਬਾਕੀ ਤੁਹਾਨੂੰ ਦੀ ਛੱਡ ਕੇ ਜੇ ਇਹੀ ਕਰਮ ਉਹਦੇ ਘਰ ਦੇ ਮੂਲੇ ਹੋਵੇ ਉਹ ਮਰਦੀ ਤੇ ਕੀ ਲਏਗਾ ਕਿਉਂ ਖੇਕਾ ਖੋਲਣ ਦੇਗਾ ਉਹਦਾ ਪ੍ਰਵਾਦ ਦਾ ਜੀ ਕੋਈ ਕੰਮ ਕਰਨ ਦੇਗਾ ਸਭ ਤੋਂ ਪਹਿਲਾਂ ਸਾਡਾ ਮੱਲਾ ਗਰੀਬ ਗਰੀਬ ਤਰਕ ਹੈ ਨਸ਼ੇ ਤੋਂ ਅਸੀਂ ਦੂਰ ਕਰਦੇ ਆਂ ਬੱਚਿਆਂ ਨੂੰ ਦੇਖੋ ਲਹਿਰ ਚਲਾਈਏ ਨਸ਼ਾ ਮੁਕਤ ਕਰੋ ਪੰਜਾਬ ਨਸ਼ਾ ਮੁਕਤ ਕਰੋ ਪੰਜਾਬ ਇਹ ਨਸ਼ਾ ਮੁਕਤ ਪੰਜਾਬ ਨਹੀਂ ਇਹ ਘਰ ਘਰ ਦਾ ਨਸ਼ਾ ਹੈ ਨਸ਼ਾ ਪੰਜਾਬੂ ਹੈ ਉਮੀਦਾਂ ਸਿਰ ਉਮੀਦਾਂ ਭਗਵੰਤ ਮਾਤਾ ਸਾਹਿਬ ਤੋਂ ਬੇਨਤੀ ਹੈ ਭਗਵੰਤ ਮਾਤਾ ਸਾਹਿਬ ਜਿੱਥੇ ਨਾ ਤੁਸੀਂ ਬੀਪੂਆਂ ਤੋਂ ਕੜਕਾ ਭੇਜਦੇ ਹੋ ਨਾ ਉੱਥੇ ਨਾਲ ਦਰੂ ਹੀ ਭੇਜ ਦਿਓ ਅਸੀਂ ਇਹ ਵੀ ਸਪਲਾਈ ਨਾਲ ਕਰਦੇ ਹਾਂ ਹਾਂਜੀ ਹਾਂ ਜੀ ਮੰਡੇ ਵਾਲੇ ਇਕੱਠੇ ਹੋ ਕੇ ਕਹਿੰਦੇ ਅਸੀਂ ਖੰਨ ਨਹੀਂ ਦੇਣਾ ਅੱਛਾ ਜੀ ਉਹ ਜਿਹੜੀ ਦੁਕਾਨ ਆ ਉਹ ਵੀ ਮੱਲੇ ਵਾਲੇ ਦੀ ਆ ਹਾਂ ਹਾਂ ਉਹਦਾ ਵੀ ਮਾਲਕ ਇੱਧਰ ਹੀ ਆ ਠੀਕ ਆ ਜੀ ਉਹਨਾਂ ਨਾਲ ਭੈਣ ਕੋ ਟਿੱਕਾ ਮਾਰਨ ਦੀ ਸਾਡੀ ਗੱਲ ਹੋਈ ਸੀ ਜੀ ਉਹਨਾਂ ਨਾਲ ਰਹਿ ਕਰਕੇ ਆਪਾਂ ਬੋਲੇ ਆ ਨਹੀਂ ਹੁਣ ਜਿਹੜਾ ਐ ਨਾ ਹੁਣ ਕੀ ਇੱਕ ਨਗ ਵੀ ਨਹੀਂ ਵੇਚਿਆ ਮੱਲੇ ਵਾਲੇ ਇਕੱਠੇ ਹੋ ਕੇ ਆ ਗਏ ਜੀ ਜੇ ਅਸੀਂ ਜਰਮ ਮਾਲਕ ਨੂੰ ਸੱਦਿਆ ਦੁਕਾਨ ਦੇ ਮਾਲਕ ਅੱਛਾ ਜੀ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨੇ ਸੇਲ ਦਾ ਟਾਈਮ ਮੰਗਿਆ ਹਾਂ ਜੀ ਪਰੇ ਕਹਿੰਦੇ ਨਹੀਂ ਸਮਾਨ ਰੱਖੋ ਅਸੀਂ ਸਮਾਨ ਠੱਕਣ ਲੱਗੇ ਆਂ ਵੀਜੀ ਕਿਤੇ ਨਾ ਠੇਕਾ ਖੋਲਣ ਦੇ ਕਿ ਨਿਯਮ ਹੈ ਆਸ-ਪਾਸ ਦੇ ਏਰੀਏ ਦੇ ਵਿੱਚੋਂ ਕੁਝ ਮਨਜ਼ੂਰੀ ਲਈ ਜਾਂਦੀ ਹੈ ਮਹੱਲੇ ਹੈਗਾ ਮਹੱਲੇਦਾਰੀ ਹੈ ਜੀ ਉਹ ਵੀਜੀ ਦੁਕਾਨ ਆ ਨਾ ਮਾਲਕ ਦੀ ਹਾਂ ਉਹਨੇ ਗੱਲ ਕੀਤੀ ਹੋਣੀ ਹੈ ਕਿਸੇ ਨਾਲ ਅੱਛਾ ਜੀ ਤਾਂ ਹੀ ਸਾਨੂੰ ਸਮਾਨ ਰੱਖਣ ਅਗਰ ਜੇ ਉਹਨੇ ਗੱਲਬਾਤ ਕੀਤੀ ਸੀ ਤਾਂ ਮਹੱਲੇ ਵਾਲੋਂ ਕਿਉਂ ਇਤਰਾਜ਼ ਕੀਤਾ ਗਿਆ ਜੀ ਫਿਰ ਉਹ ਸਾਨੂੰ ਬਾਅਦ ਚ ਪਤਾ ਲੱਗਿਆ ਨਾ ਉਹ ਇੱਕ ਆਪਣੇ ਬਾਬਾ ਜੀ ਆ ਗਏ ਹਾਂਜੀ ਕਹਿੰਦੇ ਸਾਡੇ ਨਾਲ ਕੋਈ ਇਹਨੇ ਗੱਲਬਾਤ ਨਹੀਂ ਕੀਤੀ ਹੁਣ ਮੁੱਲੇ ਦਾ ਇਤਰਾਜ਼ ਆ ਜੀ ਹੁਣ ਤੋਂ ਹੀ ਗਾਂ ਕੀ ਕਰ ਰਹੇ ਆ ਇਤਰਾਜ਼ ਆ ਤੇ ਅਸੀਂ ਹੁਣ ਆਪਾਂ ਬੰਦ ਕਰ ਦਿੰਦੇ ਹਾਂ ਦਮਾਨ ਚੱਕਣ ਨੇ ਨੇ ਹੋਣੇ ਚੱਕੋ ਹੋ ਜਾਣੇ ਸਵੇਰੇ ਨਹੀਂ ਹੋਣੇ ਚੱਕ ਲੋ ਇੱਕ ਅਸੀਂ ਕਹਿੰਦੇ ਸਵੇਰੇ ਚੱਕਾ ਹੈ ਨਾ ਹੁਣ ਚੱਕਣਾ ਸਾਮਾਨ ਹੋਣੇ ਚੱਕਣਾ ਜੀ ਹੁਣ ਚੱਕਣ ਲੱਗਿਆ ਜੀ ਕੌਣ ਚੱਕ ਲੈਂਦਾ ਟਿੱਕੀ ਨਾਮ ਹੈ ਜੀ ਆਪਣਾ ਬినੋਸ਼ ਸ਼ਰਮਾ ਜੀ ਤੇ ਕਿਹੜੀ ਮੁਹੱਲੇ ਚ ਕਲੋਨੀ ਚ ਹੈ ਆ ਅਮਰਜੀਤ ਕਲੋਨੀ ਦੇ ਵਿੱਚ ਜੀ ਕਲੀ ਨੰਬਰ 4 ਦੇ ਨਾਲ ਆ ਠੇਕਾ ਖੁੱਲਿਆ ਹੁਣੇ ਘੰਟਾ ਪਹਿਲੇ ਅੱਛਾ ਜੀ ਔਰ ਠੇਕੇ ਦੀ ਦੀਵਾਰ ਦੇ ਨਾਲ ਪਿੱਛੇ ਦਰਗਾਹ ਹੈਗੀ ਆ 60 ਮੀਟਰ ਤੇ ਗੁਰਦੁਆਰਾ ਹੈ 70 ਮੀਟਰ ਤੇ ਮੰਦਿਰ ਹੈ ਤਿੰਨ ਸਕੂਲ ਇੱਕ ਪਾਸੇ ਹੈ ਤਿੰਨ ਸਕੂਲ ਇੱਕ ਪਾਸੇ ਔਰ ਪੂਰੀ ਤਰ੍ਹਾਂ ਨਾਲ ਰਿਹਾਇਸ਼ੀ ਕਲੋਨੀ ਹੈ ਜੀ ਔ ਆ ਰੋਡ ਹੁੰਦਾ ਮੇਨ ਰੋਡ ਹੋਵੇ ਕੋਈ ਚੱਲਦਾ ਰੋਡ ਹੋਵੇ ਉੱਥੇ ਠੇਕਾ ਖੁੱਲਦਾ ਇਹ ਮੱਲੇ ਦੇ ਵਿੱਚ ਜਿਹੜਾ ਠੇਕਾ ਖੁੱਲਿਆ ਗਲਤ ਔਰ ਦੂਜੀ ਗੱਲ ਹੈ ਆ ਜਿਹੜੀ ਬਿਲਡਿੰਗ ਦੇ ਕੋਲ ਨਾਨੂ ਸੀ ਹੈ ਇਸ ਬਿਲਡਿੰਗ 'ਚ ਬਿਜਲੀ ਦਾ ਕਨੈਕਸ਼ਨ ਵੀ ਲੀਗਲ ਨਹੀਂ ਹੈ ਇੱਥੇ ਕੁੰਡੀ ਵੀ ਨਹੀਂ ਹੋਈ ਹੈ ਮੀਟਰ ਨਹੀਂ ਲੱਗਾ ਹੋਇਆ ਉਸ ਤੋਂ ਬਾਅਦ ਸਾਰੇ ਕੰਮ ਗਲਤ ਕਰਕੇ ਠੇਕਾ ਖੁੱਲ ਰਿਹਾ ਮੱਲੇ ਵਾਲੇ ਇਤਰਾਜ਼ ਕਰ ਰਹੇ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿੱਥੇ ਠੇਕਾ ਨਹੀਂ ਖੁੱਲਣਾ ਜਿਹੜਾ ਵੀ ਥੋੜਾ ਬਹੁਤ ਆਪਣਾ ਸਮਾਨ ਰੱਖਿਆ ਹੱਥ ਬੰਨ੍ਹ ਕੇ ਬੇਨਤੀ ਹੈ ਆਪਣੇ ਚੁੱਕ ਕੇ ਲੈ ਜਾਓ ਸਾਡੇ ਨਾਲ ਕੋਈ ਲੜਾਈ ਨਹੀਂ ਮਹੱਲੇ ਦੇ ਵਿੱਚ ਠੇਕਾ ਨਹੀਂ ਲਾਈਦਾ ਅੱਛਾ ਇਸ ਮਾਮਲੇ ਦੇ ਵਿੱਚ ਜਦੋਂ ਠੇਕਾ ਖੁੱਲਿਆ ਵੀ ਤੁਹਾਡੇ ਲੋਕੀ ਮਹੱਲੇ ਵੱਲੋਂ ਜਾਂ ਕਿਸੇ ਨੂੰ ਪੁਲਿਸ ਨੂੰ ਪੁੱਛਿਆ ਗਿਆ ਪੁਲਿਸ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ ਹੈ ਵੀ ਸਾਡੇ ਨੂੰ ਫੋਨ ਕਰ ਰਹੇ ਆ ਨੰਬਰ ਉਹ ਮੁੰਡਾ ਲੱਗਿਆ ਹੋਇਆ ਪੁਲਿਸ ਨੂੰ ਫੋਨ ਕਰ ਰਹੇ ਆ ਦੇਖੋ ਕਿੰਨੀ ਦੇਰ ਚੰਦੀ ਹੈ ਅਸੀਂ ਪੁਲਿਸ ਨੂੰ ਇਨਫੋਰਮ ਕਰ ਰਹੇ ਆ ਕਿ ਭਾਈ ਇੱਥੇ ਆਓ ਆ ਕੇ ਮੌਕੇ ਨੂੰ ਦੇਖੋ ਕੀ ਪੋਜੀਸ਼ਨ ਹੈ ਅਸੀਂ ਉਹਨਾਂ ਨੂੰ ਸੂਚਿਤ ਕਰ ਰਹੇ ਆ ਬਾਕੀ ਇੱਥੇ ਸਾਨੂੰ ਇਹਨਾਂ ਨੇ ਠੇਕਾ ਖੋਲਣ ਤੋਂ ਪਹਿਲੇ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਠੇਕਾ ਖੋਲਣਾ ਹੁਣ ਉਹਨਾਂ ਦਾ ਕਹਿਣਾ ਵੀ ਇਹੀ ਠੇਕਾ ਬੰਦ ਕਰ ਰਹੇ ਆ ਜੀ ਆਹ ਸਮਾਨ ਚੁੱਕ ਕੇ ਲੈ ਜਾਣ ਬੰਦ ਕਰ ਦੇਣ ਖਤਮ ਹੈ ਸਾਡਾ ਕੋਈ ਤਰਾਜ ਨਹੀਂ ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਉਹ ਨਹੀਂ ਚੁੱਕ ਕੇ ਲੈ ਜਾਂਦੇ ਉਹਨਾਂ ਨੇ ਕਿਹਾ ਵੀ ਬੰਦ ਕਰਕੇ ਸਮਾਨ ਚੁੱਕ ਕੇ ਠੇਕਾ ਇੱਥੇ ਨਹੀਂ ਖੋਲਣਾ ਲੈ ਜਾਣ ਸਮਾਨ ਚੁੱਕ